ਹੈਲੋ ਗਾਇਸ, ਅੱਜ ਮੈਂ ਤੇ ਮੇਹਰ ਨੇ ਜਿਹੜਾ ਟੈਂਟ ਬਣਾਇਆ, ਮੈਂ ਤੇ ਮੇਹਰ ਜਿਹੜਾ ਤੁਹਾਨੂੰ ਆਪਣੇ ਜਿਹੜਾ ਟੈਂਟ ਬਣਾਇਆ, ਉਹਦੇ ਬਾਰੇ ਤਾਂ ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਆ ਜਾਓ,
ਆ ਜਾਓ।
ਇਹ ਅਸੀਂ ਜਿਹੜਾ ਵਾ ਮੀਨਸ ਕਿ ਅਸੀਂ ਨਕਲੀ ਦਾ ਜਿਹੜਾ ਪਹਾੜ ਬਣਾਇਆ ਵਾ, ਪਹਾੜ ਦੇ ਉੱਤੇ ਅਸੀਂ ਟੈਂਟ ਬਣਾਇਆ ਵਾ। ਆਹ ਸਾਡੇ ਨਿੱਕੇ ਨਿੱਕੇ ਪਹਾੜ ਜਿੱਥੇ ਪਾਪਾ ਖਲੋਤੇ ਆ, ਇਹ ਉੱਤੇ ਸਾਰੇ ਉੱਤੇ ਟੌਪ ਵਾਲਾ ਵਾ। ਅਸੀਂ ਟੌਪ ਦੇ ਉੱਤੇ ਇੱਦਾਂ ਬਣਾ ਲਿਆ ਵਾ। ਇੱਧਰਲੇ ਪਾਸੇ ਇੰਨਾ ਸਰ੍ਹਾਣੇ ਲਾਏ ਨੇ ਜਿਹੜੇ ਆਪਾਂ ਡਿੱਗ ਨਾ ਜਾਈਏ, ਤੇ ਇੱਥੇ ਸੌਣ ਵਾਸਤੇ ਸਰ੍ਹਾਣੇ ਲਾਏ ਆ ਤੇ ਉੱਤੇ ਚਾਦਰ ਵਿਛਾਈ ਆ। ਹੁਣ ਚਲੋ ਇਹਦੇ ਨੀਚੇ ਦੀ ਵਿਖਾਉਂਦੀ ਹਾਂ। ਇਹਦੇ ਨੀਚੇ ਵੀ ਇੱਕ ਘਰ ਆ।
ਆਵੇ ਹਨੇਰਾ ਹਨੇਰਾ ਭਰਿਆ ਪਿਆ ਵਾ। ਇਹ ਖਾਲੀ ਰੱਖਿਆ ਸੀ।
ਤੇ ਵੈਸੇ
ਸਟੋਰ ਰੂਮ ਆ, ਸਟੋਰ ਰੂਮ ਆ।
ਇਹ ਸਾਡਾ ਸਟੋਰ ਰੂਮ ਆ ਸੈਕਿੰਡ, ਖਾਲੀ ਰੱਖਿਆ ਪਿਆ ਸੀ। ਤੇ ਅਸੀਂ ਇਹਨਾਂ ਸੋਫੇ ਦੀਆਂ ਚਾਦਰਾਂ ਹੀ ਲਾਹ ਲਈਆਂ, ਇਹ ਖਾਲੀ ਰੱਖਿਆ ਵਾ। ਤੇ ਨਾਲ ਅਸੀਂ ਚੱਲਣ ਡਿਆ ਛੋਲੇ ਤੇ ਗੁੜ ਅਸੀਂ ਡਿਨਰ ਬਣਾਇਆ ਵਾ।
ਇਹ ਸਾਡਾ ਪਾਣੀ ਆ, ਇਹ ਸਾਡਾ ਪਾਣੀ ਆ, ਮੇਰੀ ਬੋਤਲ।
ਇਹ ਅਸੀਂ ਜੂਸ ਬਣਾ ਕੇ ਰੱਖਿਆ। ਸਾਡਾ ਪੱਖਾ ਚੱਲਣ ਡਿਆ, ਬਲਬ ਵੀ ਚੱਲਣ ਡਿਆ। ਜਦੋਂ ਬਲਬ ਬੰਦ ਹੁੰਦਾ, ਉਦੋਂ ਮੀਨਸ ਰਾਤ ਹੋ ਜਾਂਦੀ ਹੈ। ਤੇ ਮੀਨਸ ਕਿ ਜਦੋਂ ਬਲਬ ਦੇ ਉਹ ਰਾਤ ਜਗਦੀ ਹੈ ਨਾ, ਇਹ ਮੇਰੇ ਨਾ ਇੱਕ ਵਾਰੀ ਰਾਤ ਕਰ ਦਿੰਦਾ, ਇੱਕ ਵਾਰੀ ਸਵੇਰ, ਇੱਕ ਸਾਥ ਹੈ ਨਾ, ਤੇ ਉਹ ਜਿਹੜੀ ਸ਼ਾਮ ਹੋ ਜਾਂਦੀ ਆ। ਤੇ ਫਿਰ ਇਹਨਾਂ ਜਿਹੜੀਆਂ ਨਾ ਆਹ ਸੂਰਜ ਜਿਹੜਾ ਵਾ ਨਾ, ਉਹ ਦੁਪਹਿਰ ਹੁੰਦੀ ਆ, ਤੇ ਫਿਰ ਜਿਹੜੀ ਸ਼ਾਮ ਹੋ ਜਾਂਦੀ ਆ, ਮੇਹਰ ਕਰਕੇ ਵਿਖਾਉਂਦਾ, ਐਵੇਂ ਜਿਹੜੀ ਸ਼ਾਮ ਕਰ ਦਿੰਦੇ ਆ, ਫਿਰ ਬਾਅਦ ਚੋਂ ਲਾਈਟ ਬੰਦ ਕਰ ਦਿੰਦਾ ਤੇ ਉਹ ਜਿਹੜੀ ਆ ਰਾਤ ਹੋ ਜਾਂਦੀ ਆ। ਹੁਣ ਇਹ ਤੋਂ ਬਾਅਦ ਨਾ ਇੱਥੇ ਅਸੀਂ ਤਾਸ਼ ਖਿਲਾਰੀ ਪਈ ਆ, ਇਹ ਪਾਪਾ ਦਾ ਪੰਨਾ, ਇਹ ਬੋਤਲ। ਤੇ ਆਹ ਟੇਬਲ ਤੇ ਅਸੀਂ ਤਾਂ ਰੱਖਿਆ ਜਿਹੜਾ ਅਸੀਂ ਜਦੋਂ ਸਰ੍ਹਾਣਾ ਰੱਖੀਏ ਨਾ, ਅਸੀਂ ਸਰ੍ਹਾਣਾ ਰੱਖਿਆ ਨੀਚੇ, ਅਸੀਂ ਸਰ੍ਹਾਣਾ ਰੱਖਿਆ ਨਾ, ਉਹ ਚੰਗੀ ਤਰ੍ਹਾਂ ਟਿਕ ਜੇ, ਤਾਂ ਕਰਕੇ ਅਸੀਂ ਨੀਚੇ ਟੇਬਲ ਰੱਖਿਆ। ਆਹ ਪਾਣੀ ਦੀ ਬੋਤਲ ਅਸੀਂ ਇੱਥੇ ਰੱਖੀ ਆ, ਜਿਹੜੀ ਅਸੀਂ ਚਾਹ, ਹਾਂ, ਜੂਸ, ਪਾਣੀ ਨੂੰ ਜੂਸ ਬਣਾ ਕੇ ਬੈਠੇ ਸੀ।
ਜੂਸ।
ਆਹ ਹਲੇ ਸੈੱਟ ਕਰਨਾ ਵਾ। ਆਹ ਮੰਜਾ ਡਿੱਠਾ ਵਾ। ਆਹ ਪੂਰਾ ਕਮਰੇ ਦੀ ਛੱਤ ਹੀ ਖਰਾਬ ਆ। ਪਾਪਾ ਨੇ ਲਾਏ ਹੱਥਾਂ 'ਚ ਹੈੱਡਫੋਨ, ਐਨਕਾਂ, ਵੀਡੀਓ। ਆ ਮੇਹਰ ਵੇਖੋ ਉੱਪਰ ਕੀ ਬਣ ਕੇ ਬੈਠਾ।
Hello guys.
ਸਾਡਾ ਟੇਬਲ ਬੜਾ ਸੋਹਣਾ ਲੱਗਦਾ ਮੈਨੂੰ ਤੇ। ਇਹਦੇ ਪੈਰ ਨੀਚੇ ਉਹਦੇ ਵੇਖੋ, ਮੀਨਸ ਕਿ ਲੱਕੜੀਆਂ ਕਿੰਨੀਆਂ ਸੋਹਣੀਆਂ। ਆਹ ਵੇਖੋ, ਮੰਮੀ ਦੇ ਆਹ ਦੋ ਚੂੜੀਆਂ ਵਿਆਹ ਦੀਆਂ ਤੇ ਮੈਂ ਪਾ ਕੇ ਬੈਠੀ। ਤੇ ਆਹ ਸਾਡਾ ਪਾਠ ਵਾਲਾ ਰੂਮ ਆ, ਜਿੱਥੇ ਨਾ ਬਾਬਾ ਜੀ ਦਾ ਸਰੂਪ ਰੱਖਿਆ ਵਾ। ਉਹ ਮੇਰੇ ਮੰਮਾ, ਮੀਨਸ ਕਿ ਮੇਰੇ ਚਾਚੂ ਤੇ ਪਾਪਾ ਤੇ ਉਹ ਮੇਰੇ ਦਾਦਾ ਤੇ ਦਾਦੀ ਤੇ ਦਾਦਾ, ਦੁਬਾਰਾ ਦਾਦਾ, ਬਾਬਾ ਜੀ, ਬਾਬਾ ਜੀ ਦੀ ਫੋਟੋ।
ਗੁਰਦੁਆਰਾ ਸਾਹਿਬ। ਉੱਥੇ ਮੀਨਸ ਕਿ ਫੌਜੀ, ਮੇਰੇ ਦਾਦਾ ਫੌਜੀ ਸੀ ਨਾ, ਤੇ ਉਹਨਾਂ ਦੀ ਫੋਟੋ ਉੱਥੇ ਲੱਗੀ ਆ ਤੇ ਬਾਬਾ ਜੀ ਦੀ ਵੀ। ਆ ਇੱਥੇ ਬਾਬਾ ਜੀ ਦੀ ਫੋਟੋ ਲੱਗੀ ਆ, ਇੱਥੇ ਵੀ ਲੱਗੀ ਆ। ਪਾਪਾ, ਇੱਧਰ ਆਣ ਕੇ ਵਿਖਾਓ। ਗਾਇਸ, ਆਵੇ ਤੇ ਆ ਜਿਹੜੀ ਬਾਰੀ ਆ, ਉਹਦੇ ਵਿੱਚ ਜਿਹੜਾ ਬਾਬਾ ਜੀ ਦਾ ਸਰੂਪ ਰੱਖਿਆ ਵਾ। ਇੱਥੇ ਹਮੇਸ਼ਾ ਦਾਦੀ ਜਿਹੜਾ ਵਾ, ਜਿਹੜਾ ਮੀਨਸ ਕਿ ਰੋਜ਼ ਜੋਤ ਜਗਾਉਂਦੇ ਆ ਤੇ ਅੱਜ ਨਹੀਂ ਜਗਾ ਪਾਏ ਕਿਉਂਕਿ ਉਹ ਮੇਰੀ ਦਾਦੀ, ਮੀਨਸ ਕਿ ਦਾਦੀ ਦੇ ਦੰਦ ਪੀੜ ਹੁੰਦੇ ਸੀ ਤੇ ਨਾਲ ਮੁਸਕਾਨ ਦੀਦੀ ਦੇ ਪੱਟੀ ਕਰਵਾਉਣ ਜਾਣੀ ਸੀ। ਤੇ ਉਹ ਇਹ ਨਾ ਗਏ ਸੀ ਪੱਟੀ ਕਰਵਾਉਣ ਤੇ ਨਾ ਨਾਲ ਹੀ ਉਹ ਜਿਹੜਾ ਦੰਦ ਪੁਟਾਉਣ ਜਦੋਂ ਆਉਂਦੇ ਸੀ ਨਾ, ਉਦੋਂ ਹੋਇਆ ਕੀ ਕਿ ਜਦੋਂ ਮੁਸਕਾਨ ਦੀਦੀ ਪੱਟੀ ਬਣਵਾਉਣ, ਮੀਨਸ ਕਿ ਪੱਟੀ ਬਣਵਾਉਣ ਗਏ ਸੀ, ਤੇ ਉਦੋਂ ਨਾ ਉਹ ਇਹ ਨਾ ਪਾਪਾ ਹੁਣੀ ਤੇ ਗੱਲਾਂ ਕਰਦੇ ਜਾਂਦੇ ਸੀ, ਪਾਪਾ ਸਾਰੇ ਜਣੇ ਗੱਲਾਂ ਕਰਦੇ ਜਾਂਦੇ ਸੀ ਤੇ ਨਾ ਉਹ ਸਪੀਡ 'ਚ ਸੀ ਗੱਡੀ, ਤੇ ਉਹ ਜਿਹੜਾ ਸਟਾਪ ਨਹੀਂ ਹੁੰਦਾ ਜਿੱਥੇ ਹੌਲੀ ਗੱਡੀ ਕਰੀਦੀ, ਪਾਪਾ ਨੇ ਅਚਾਨਕ ਬ੍ਰੇਕ ਲਾ ਤੀ। ਤੇ ਉਹ ਸਾਰੇ ਜਣੇ ਗੱਲਾਂ ਕਰਦੇ, ਪਤਾ ਨਹੀਂ ਸੀ, ਅਚਾਨਕ ਬ੍ਰੇਕ ਲਾ ਤੀ, ਦਾਦੀ ਜੀ ਐਵੇਂ ਹੋ ਗਏ ਤੇ ਉਹਨਾਂ ਦੇ ਜਿਹੜਾ ਲੱਤ ਦਾ ਇੱਥੇ ਜਿਹੜਾ ਉਹ ਮਾਸ ਨਹੀਂ ਹੁੰਦਾ, ਉਹ ਫਟ ਗਿਆ ਸੀ। ਤਾਂ ਕਰਕੇ ਉਹਨਾਂ ਦੇ ਵੀ ਪੱਟੀ ਹੋਈ ਤੇ ਤਾਂ ਕਰਕੇ ਉਹ ਇੱਥੇ ਜੋਤ ਕਰਨ ਵਾਸਤੇ ਨਹੀਂ ਆਏ। ਤੇ ਅਸੀਂ ਵਿਹੜੇ ਦੇ ਵਿੱਚ ਜਾਂਦੇ ਆ, ਉਹ ਸਾਡੀ ਗੱਡੀ ਖਲੋਤੀ ਉੱਥੇ ਸ਼ੈੱਡ ਵਿੱਚ ਤੇ ਨਾਲ ਹੀ ਮੰਜੇ ਵਗੈਰਾ। ਜਦੋਂ ਮੀਂਹ ਪਿਆ ਸੀ ਨਾ, ਸਾਡਾ ਕੋਠਾ ਬੜਾ ਚੋਇਆ ਸੀ ਵੀ ਸਾਰੇ ਕਮਰੇ ਚੋਂਦੇ ਸੀ ਤੇ ਕੰਧਾਂ ਵੀ ਇਹਨਾਂ ਖਰਾਬ ਹੋ ਗਈਆਂ ਸੀ। ਤਾਂ ਕਰਕੇ ਪਾਪਾ ਨੇ ਆਖਿਆ, ਮੀਨਸ ਕਿ ਮੰਮਾ ਆਖਣ ਦੇ ਆ ਕਿ ਆਪਾਂ ਛੱਤ ਤੇ ਪੇਂਟ ਕਰਵਾ ਕੇ ਨਾ ਵਾਲਪੇਪਰ ਲਾ ਦੇਣਾ ਤੇ ਇੱਥੇ ਕੰਧਾਂ ਤੇ ਵੀ ਲਾ ਦੇਣਾ, ਫਿਰ ਆਪਣਾ ਘਰ ਜਿਹੜਾ ਸੋਹਣਾ ਹੋ ਜਾਊਗਾ। ਤੇ ਬਾਹਰ ਹੀ ਨਾ ਸਾਡਾ ਜਿਹੜਾ ਵਿਚਕਾਰ ਦਰਖਤ ਲੱਗਾ ਵਾ ਨਾ, ਉਹਦੇ ਉੱਤੇ ਮੈਂ ਤੇ ਪੀਂਘ ਪਾਈ ਪਾਪਾ ਨੇ ਤੇ ਅਸੀਂ ਦੋਨੇ ਜਣੇ ਜਿਹੜੇ ਆ ਨਾ ਪੀਂਘ ਤੇ ਝੂਟੇ ਲੈਂਦੇ ਆ। ਤੇ ਸਾਡਾ ਏਸੀ ਆ ਤੇ ਆ ਜਿਹੜਾ ਸਾਡਾ ਟੈਂਟ ਆ, ਸਿੱਧਾ ਹਵਾ ਜਿਹੜੀ ਆ ਨਾ ਟੈਂਟ ਉੱਤੇ ਆਉਂਦੀ ਆ। ਤੇ ਹਾਂ, ਜਿਹੜਾ ਵਾ ਨਾ, ਇਹ ਫਿਰ ਨਾ ਜਿਹੜਾ ਵਾ ਨਾ ਠੰਡੀ ਠੰਡੀ ਹੋ ਜਾਂਦੀ ਆ, ਹਨਾ, ਠੰਡੀ ਠੰਡੀ ਹੋ ਜਾਂਦੀ
ਆਹ ਸਾਡਾ ਮੰਜਾ। ਰਾਤ ਨੂੰ ਵੀ, ਸੱਚੀ ਦੀ ਰਾਤ ਨੂੰ ਹੀ ਅਸੀਂ ਇੱਥੇ ਸੋਣਾ।
ਹਾਂ।
ਤੇ ਪਾਪਾ।